ਪਿਛਲੇ ਇੱਕ ਸਾਲ ਤੋਂ ਵੱਧ ਸਮੇਂ ਤੋਂ ਐਮਐਸਪੀ ਸਮੇਤ ਬਾਰਾਂ ਮੰਗਾਂ ਨੂੰ ਲੈ ਕੇ ਖਨੌਰੀ ਬਾਰਡਰ ਦੇ ਉੱਪਰ ਲੱਗੇ ਕਿਸਾਨਾਂ ਦੇ ਮੋਰਚੇ ਨੂੰ ਪੰਜਾਬ ਪੁਲਿਸ ਦੇ ਐਕਸ਼ਨ ਨੇ ਕੁਝ ਹੀ ਘੰਟਿਆਂ ਦੇ ਵਿੱਚ ਢਹਿ ਢੇਰੀ ਕਰ ਦਿੱਤਾ ਗਿਆ। ਹਾਲਾਂਕਿ ਮੋਰਚੇ ਤੇ ਕੁਝ ਕਿਸਾਨਾਂ ਨੇ ਵਿਰੋਧ ਵੀ ਕੀਤਾ, ਪਰੰਤੂ ਵੱਡੀ ਗਿਣਤੀ ਵਿੱਚ ਪਹੁੰਚੀ ਪੁਲਿਸ ਫੋਰਸ ਅੱਗੇ ਉਹਨਾਂ ਦੀ ਇੱਕ ਨਾ ਚੱਲੀ। ਖਨੌਰੀ ਬਾਰਡਰ ਦੇ ਉੱਪਰ ਐਕਸ਼ਨ ਸ਼ੁਰੂ ਕਰਨ ਤੋਂ ਪਹਿਲਾਂ ਡੀਆਈਜੀ ਪਟਿਆਲਾ ਰੇਂਜ ਮਨਦੀਪ ਸਿੰਘ ਸਿੱਧੂ ਨੇ ਮੋਰਚੇ ਤੇ ਬੈਠੇ ਕਿਸਾਨਾਂ ਨੂੰ ਸ਼ਾਂਤਮਈ ਤਰੀਕੇ ਨਾਲ ਮੋਰਚੇ ਤੋਂ ਉੱਠ ਜਾਣ ਦੀ ਅਪੀਲ ਵੀ ਕੀਤੀ ਸੀ। ਹੱਥ ਜੋੜਦਿਆਂ ਸਿੱਧੂ ਨੇ ਕਿਹਾ ਕਿ ਸਰਕਾਰ ਵੇਲੇ ਖਨੌਰੀ ਬਾਰਡਰ ਤੇ ਮੋਰਚਾ ਹਟਾ ਕੇ ਰਸਤਾ ਸਾਫ਼ ਕਰਨ ਦੇ ਹੁਕਮ ਦਿੱਤੇ ਗਏ ਨੇ। ਇੱਕ ਸੌ ਇੱਕ ਫੀਸਦੀ ਖਨੌਰੀ ਬਾਰਡਰ ਤੇ ਰਸਤੇ ਨੂੰ ਅੱਜ ਸਾਫ਼ ਕੀਤਾ ਜਾਵੇਗਾ। ਹੁਣ ਤੁਹਾਨੂੰ ਕੁਝ ਅਜਿਹੀਆਂ ਤਸਵੀਰਾਂ ਤੁਹਾਨੂੰ ਖਨੌਰੀ ਬਾਰਡਰ ਤੇ ਦਿਖਾਵਾਂਗੇ, ਜਦੋਂ ਖਨੌਰੀ ਬਾਰਡਰ ਤੇ ਸ਼ੰਭੂ ਬਾਰਡਰ ਦੇ ਉੱਤੇ ਜਦੋਂ ਪੁਲਿਸ ਵੱਲੋਂ ਇਹਨਾਂ ਕਿਸਾਨਾਂ ਨੂੰ ਕਿਹਾ ਗਿਆ ਸੀ ਕਿ ਤੁਸੀਂ ਆਪਣੇ ਆਪ ਉੱਠ ਜਾਓ, ਨਹੀਂ ਫਿਰ ਸ਼ਕਤੀ ਬਲ ਦਾ ਪ੍ਰਯੋਗ ਜਿਹੜਾ ਕਿ ਕਰਨਾ ਪਵੇਗਾ। ਜਿਸ ਤੋਂ ਬਾਅਦ ਤਸਵੀਰਾਂ ਤੁਸੀਂ ਸਕਰੀਨ ਦੇ ਉੱਤੇ ਦੇਖ ਸਕਦੇ ਹੋ ਕਿ ਕਿਵੇਂ ਜਿਹੜਾ ਕਿ ਇਸ ਧਰਨੇ ਨੂੰ, ਇਸ ਮੋਰਚੇ ਨੂੰ ਹਟਾਉਣ ਵਾਸਤੇ ਵੱਡੀ ਗਿਣਤੀ 'ਚ ਪੁਲਿਸ ਪਹੁੰਚੀ ਤੇ ਅਫਸਰਾਂ ਦੇ ਵੱਲੋਂ ਪਹਿਲਾਂ ਅਪੀਲ ਵੀ ਕੀਤੀ ਗਈ ਹੈ।
ਬਾਪੂ, ਆਹੀ ਗੱਲ ਆ, ਜਿਹੜੀ ਗੱਲ ਕਹਿੰਦੇ ਨਾ, ਤੁਹਾਡਾ ਪੁੱਤ ਆ ਤੇ ਆਪਦੇ ਪੁੱਤਾਂ ਦੀ ਇੱਜ਼ਤ ਲਾਜ। ਕਾਕਾ ਇੱਕ ਮਿੰਟ, ਇਹ ਆਪਣੇ ਆਪਣੇ ਆਪਦੇ ਆ, ਆਪਣੇ ਪਿੰਡਾਂ ਚੋਂ ਆਏ। ਅਸੀਂ ਬਹੁਤ ਜਿਹੜੇ ਨੌਕਰੀਆਂ ਕਰਦੇ ਆ ਨਾ, ਤੁਹਾਡੇ ਚੋਂ ਕਿੰਨਿਆਂ ਦੇ ਮੁਲਾਜ਼ਮ ਆ, ਅਸੀਂ ਬਹੁਤ ਅਮੀਰ ਬਿਰਲੇ ਟਾਟਿਆਂ ਦੇ ਬੱਚੇ ਨਹੀਂਗੇ। ਅਸੀਂ ਉਹ ਆ ਨੌਕਰੀਆਂ ਕਰਦੇ ਕਰਕੇ, ਕਿਉਂਕਿ ਜਿਹੜੇ ਆਪਣੇ ਵੱਧ ਤੋਂ ਵੱਧ ਫੌਜ 'ਚ ਭਰਤੀ ਹੋ ਜਾਓ, ਪੁਲਿਸ 'ਚ ਭਰਤੀ ਹੋ ਜਾਓ। ਨਹੀਂ ਇਹਦੇ 'ਚ ਨਾ ਜੀ ਇਕੱਲੇ ਇਕੱਲੇ ਬੰਦੇ ਦਾ
ਜ਼ਮੀਨ ਦਾ ਵੀ ਤੁਹਾਡੇ ਕੋਲੇ ਵੀ ਹੋਊ ਸਰ, ਜ਼ਮੀਨ ਦਾ ਤੁਹਾਡੇ ਕੋਲੇ ਵੀ ਹੋਊ।
ਹਾਂ ਹੈਗੀ ਆ।
ਠੀਕ ਹੈ, ਸ਼ੁਕਰੀਆ।
ਹਾਂ ਮੈਂ ਨਹੀਂ ਬਿਲਕੁਲ ਬਿਲਕੁਲ ਹਾਂ ਨਾ ਬਿਲਕੁਲ ਬਿਲਕੁਲ।
ਉਹ ਵੀ ਖੋਹੀ ਆਊਗੀ।
ਉਹ ਇੱਕ ਹੋਰ ਤੁਹਾਨੂੰ ਮੈਂ ਗੱਲ ਦੱਸਦਾ, ਮੈਂ ਮੈਂ ਉਹਨੂੰ ਤੁਹਾਨੂੰ ਇਹ ਗੱਲ ਦੱਸਦਾ, ਇਹਦੇ ਵਿੱਚ ਮੇਰੀ ਜਿਹੜੀ ਹੁਣ ਬੇਨਤੀ ਨੂੰ ਮੰਨਿਓ ਜੀ, ਕੱਲਾ ਕੱਲਾ ਬੰਦਾ, ਇੱਕ ਬੰਦਾ ਆਊਗਾ ਇਹੋ ਜਿਹੇ ਸਵਾਲ ਕਰੂਗਾ, ਉਹਦਾ ਮਕਸਦ ਇਹ ਆ ਵੀ ਜਿਹੜੀ ਪੁਲਿਸ ਬਜ਼ੁਰਗਾਂ ਦੀ ਇੱਜ਼ਤ ਕਰ ਰਹੀ ਆ ਉਹਨੂੰ ਭੜਕਾ ਕੇ ਮਾਹੌਲ ਖਰਾਬ ਕਰਨਾ। ਅਸੀਂ ਹੋਣ ਨਹੀਂ ਦੇਣਾ, ਪਰ ਜਿਹੜਾ ਬੰਦਾ ਉਹੋ ਜਿਹਾ ਕਰੂਗਾ, ਆਇਡੈਂਟੀਫਾਈ ਹੋਊਗਾ, ਉਹਨੂੰ ਭੁਗਤਣਾ ਪਊਗਾ। ਇਹ ਗੱਲ ਮੈਂ ਇੱਕ ਜ਼ਿੰਮੇਵਾਰ ਅਫਸਰ ਜਿਵੇਂ ਤੁਹਾਡਾ ਬੱਚਾ ਹੋ ਕੇ ਮੈਂ ਇਹ ਗੱਲ ਕਹਿਣਾ ਨਾ, ਤੇ ਜਿਹੜਾ ਉਹਨਾਂ ਨੂੰ ਭੜਕਾ ਕੇ ਖਰਾਬ ਕਰਨ ਦੀ ਆ, ਸਾਰਿਆਂ ਦੀ ਡਿਊਟੀ ਇਹ ਹੈ। ਬਜ਼ੁਰਗ ਕਿਸੇ ਨੂੰ ਉਹ ਨਹੀਂ ਕਹਿਣਾ, ਉਹਨਾਂ ਨੂੰ ਕਹਿਣਾ ਜੀ ਵੀ ਜਿਹੜੇ ਵਿਰੋਧ ਕਰਦੇ ਆ ਸਾਡੇ ਬੈਠੋ, ਤੁਹਾਡਾ ਸਾਰਾ ਅਸੀਂ ਪ੍ਰੋਪਰ ਸਤਿਕਾਰ ਦੇ ਨਾਲ, ਕਿਸੇ ਨੂੰ ਓਏ ਤੱਕ ਨਹੀਂ ਕਹਿਣਾ। ਅਸੀਂ ਜਦੋਂ ਫੈਸਲਾ ਹੋ ਗਿਆ ਸਰਕਾਰ ਨੇ ਇਹਨੂੰ ਇੱਥੋਂ ਕਲੀਅਰ ਕਰਾਉਣਾ ਹੈ, ਪਰ ਜਿਹੜਾ ਇਹ ਸੋਚਦਾ ਵੀ ਮੈਂ ਤਾਂ ਇੱਥੇ ਗੜਬੜ ਕਰੂੰਗਾ, ਜੇ ਕਿਤੇ ਇਹੋ ਜਿਹਾ ਕਿਸੇ ਦੇ ਮਨ 'ਚ ਹੈਗਾ ਵੀ ਮੈਂ ਗੜਬੜ ਕਰੂੰਗਾ, ਬਜ਼ੁਰਗਾਂ ਦੀਆਂ ਪੱਗਾਂ ਲਾਹੂੰਗਾ ਜਾਂ ਪੁਲਿਸ ਦੀਆਂ ਪੱਗਾਂ ਲਾਹੂੰਗਾ, ਉਹ ਹੋਣ ਨਹੀਂ ਦੇਣਾ, ਉਹਨੂੰ ਐਸਾ ਭੁਗਤਣਾ ਪਊਗਾ ਉਹ ਜਿਹੜੀ ਸਾਰੇ ਲੋਕ ਗੱਲਾਂ ਕਰਦੇ।
ਸੋ ਦੱਸ ਦਈਏ ਕਿ ਪੁਲਿਸ ਨੇ ਐਕਸ਼ਨ ਵੱਡੇ ਪੱਧਰ ਤੇ ਕੀਤਾ, ਜਿਸ ਦੇ ਚੱਲਦੇ ਕਿਸਾਨਾਂ ਦੇ ਬਣਾਏ ਗਏ ਰਹਿਣ ਬਸੇਰਿਆਂ ਨੂੰ ਵੀ ਢਹਿ ਢੇਰੀ ਕਰ ਦਿੱਤਾ ਗਿਆ। ਕਿਸਾਨਾਂ ਨੂੰ ਹਿਰਾਸਤ ਵਿੱਚ ਲੈਣ ਦਾ ਸਿਲਸਿਲਾ ਹਲੇ ਵੀ ਜਾਰੀ ਹੈ। Haqeeqat TV Punjabi ਲਈ ਸੰਗਰੂਰ ਤੋਂ ਅਨਿਲ ਜੈਨ ਦੀ ਰਿਪੋਰਟ।